ਕਹੋਰ ਗੱਡੀ ਆ ਗਈ ਇੱਧਰ ਗੋਭੀ ਦੀ ਐਲੀ ਹੋਊਗੀ ਭਾਈ ਬੋਲੀ ਹੁਣ ਸਾਹਮਣੇ ਤੁਹਾਨੂੰ ਵਿਖਾਵਾਂਗੇ ਲਓ ਭਾਈ 41 ਆ ਵੀ 41 ਵੇਦਾਂ 41 ਇੱਕਾ ਨਹੀਂ ਹੋਣਾਗਾ 41 ਉੱਪਰ ਕਰੋ ਇਹਨੇ ਕੱਲਾ ਕੱਲਾ ਲੈਣਾ ਇੱਕ ਨਹੀਂ ਮਿਲਣਗੀ 41 ਵੇਦਾਂ ਆ ਵੀ 41 ਵੇਦਾਂ ਓ ਵਧੀਆ ਵਧੀਆ ਬਈ ਅੱਜ ਆਪਣੀ ਕੁਆਲਿਟੀ ਬਹੁਤ ਕਹਿਡਾਈ ਆ ਯਾਰ ਮੂਲੀ ਇਹ ਮੂਲੀ ਵਾਈ ਇਹ 30 ਰੁਪਏ 25 ਵਿੱਚ ਵਗੀ ਆ ਬਾਈ ਜਿੱਥੇ ਬਾਕੀਆਂ ਦੀ ਕੰਨੀਆਂ ਦੀ ਮੂਲੀ ਵਿਗੀ ਨਹੀਂ ਇਹ ਆਪਣੀ ਪਹਿਨੇ ਹੀ ਵਿਗੀ ਇਹ ਕੁਆਲਿਟੀ ਆਂਦੇ ਸਰ ਵਿਕਦੀ ਆ ਆਂਦੇ ਸਰ ਵਿਕਦੀ ਇਹ ਕਿਹੜੀ ਸਾਈਡ ਦੀ ਆ ਕੀ ਬਈ ਇਹ ਮੂਲੀ ਇਹ ਨਾ ਪੁੱਛੇ ਆਈਆ ਬਲੋਡ ਸਾਈਡ ਦੀ ਬਰੇ ਸਰ ਬਈ 1 ਕਿਲੋ ਰੁਪਏ ਕਿਲੋ 100 ਰੁਪਏ ਕਿਲੋ ਬੱਲੇ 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 ਵਿਕ ਜਣਾ ਜੀ ਹੁਣੇ ਖੜ੍ਹ ਜਾਣਾ 100 ਰੁਪਏ ਕਿਲੋ ਬਾਜ ਜੀ ਨਾ ਬਈ 100 ਰੁਪਏ ਕਿਲੋ ਇਹ ਸਾਹ ਨਾਲ ਧਨੀਆ ਇਧਰ ਬਈ ਚੱਕੀਆਂ ਦੇ ਸਰ ਆ ਧਨੀਆ ਤੇ ਬਾਕੀ ਆਮ ਹਾਂਜੀ ਸਤ ਸ੍ਰੀ ਅਕਾਲ ਦੋਸਤੋ ਪਿੰਡ ਵਿੱਚ ਤਾਂ ਚੱਲ ਜਾਈ ਬਈ ਸਵਾਗਤ ਕਰਦੇ ਤੇ ਮੈਂ ਮਾਵਿੱਦ ਸਿੰਘ ਢੱਲੋਂ ਬਈ ਤੇ ਅੱਜ ਤਰੀਕ ਜਿਹੜੀ ਹੋ ਗਈ ਹੈ ਜੀ 17 ਅਕਤੂਬਰ 2025 ਤੇ ਦਿਨ ਹੋ ਗਿਆ ਬਾਈ ਜਿਹੜਾ ਅੱਜ ਸ਼ੁੱਕਰਵਾਰ ਹੋ ਗਿਆ ਬਾਈ ਅੱਜ ਖਨੇ ਮੰਡੀ ਦੇ ਵਿੱਚ ਖੜੇ ਆ ਸਬਜ਼ੀ ਦੇ ਰੇਟ ਕਰਾਉਣ ਲੱਗੇ ਬਾਈ ਕੀ ਕੀ ਜਿਹੜੇ ਰਹਿ ਗਏ ਆ ਜੀ ਅੱਗੇ ਨਾਲੋਂ ਗਾਹ ਗੱਜਦ ਆੜਤੀਆ ਸਭ ਦੱਸੀ ਜਾਂਦੇ ਵੀ ਅੱਜ ਗਾਹ ਥੋੜਾ ਘੱਟ ਆ ਬਾਈ ਮਾਲਸ਼ਾਲ ਘੱਟ ਵੇਖ ਰਿਹਾ ਹਨ ਤਾਂ ਕਰਕੇ ਜਿਹੜਾ ਮਾਲਸ਼ਾਲ ਅੱਗੇ ਇੱਥੇ ਦੀਦਾ ਨਹੀਂ ਹੁੰਦਾ ਅੱਜ ਕਾਫੀ ਮਾਲ ਜਿਹੜਾ ਪਿਆ ਗਾਹ ਕਿ ਨਹੀਂ ਕੋਈ ਦੀਦਾ ਗਾਹ ਗੋਭੀ ਵਾਲੇ ਪਾਸੇ ਜਿਹੜਾ ਜਾਦੇ ਕਰਬਲ ਕਰਬਲ ਹੋ ਜਾਂਦੀ ਹੈ ਬਾਕੀ ਰੇਟ ਵਿਖਾਉਣ ਲੱਗੇ ਬਾਈ ਸਬਜ਼ੀ ਦੇ ਅੱਜ ਦੇ ਜਿਹੜੇ ਲਓ ਭਾਈ ਆ ਜੋ ਕਰਾ ਦੀ ਇਧਰੋਂ ਸ਼ੁਰੂ ਕਰਦੇ ਫਿਲਹਾਲ ਮੂਲੀ ਦੀ ਕੁਆਲਿਟੀ ਜਿਹੜੀ ਬਹੁਤ ਘੈਂਟ ਸੁਧਰ ਗਈ ਬਾਈ ਤੇ ਮੂਲੀ ਇੱਕ ਤਾਂ ਕੁਆਲਿਟੀ ਆਈ ਜਾਂਦੀ ਹੈ ਲਓ ਬਾਈ ਨਾਲ ਚੁੰਨੀਆਂ ਫਰੀ ਹੈ ਬਾਈ ਜਿਹੜਾ ਪੰਡ ਲੈ ਜੂਗਾ ਨਾਲ ਚੁੰਨੀ ਹਰੇਕ ਤੇ ਫਰੀ ਹੈ ਜੀ ਮੂਲੀ ਵਾਲੀ ਪੰਡ ਦੇ ਤੇ ਇਧਰ ਜਿਹੜੀਆਂ ਮੂਰੀਆਂ ਪੰਨਾਂ ਬਾਈ ਆ ਕੁਆਲਿਟੀ ਬਹੁਤ ਸ਼ਾਨਦਾਰ ਪਈ ਹੈ ਬਾਈ ਬਾਈਆਂ ਤੋਂ ਮੂਲੀ ਦਾ ਰੇਟ ਪੁੱਛਦੇ ਆ ਵੀ ਕੀ ਕੀ ਜਿਹੜਾ ਚੱਲੀਦਾ ਮੂਲੀ ਦਾ ਉਸ ਤੋਂ ਬਾਅਦ ਗੋਭੀ ਦਾ ਰੇਟ ਖਾਵਾਂ ਕਿਉਂਕਿ ਇਹੀ ਸੀਜ਼ਨ ਦੇ ਚੱਲੀਦਾ ਉਹ ਇਧਰ ਬਈ ਮੂਲੀ ਕਿੱਥੋਂ ਆਈ ਜਾਂਦੀ ਹੈ ਤੇ ਕੀ ਰੇਟ ਜਿਹੜਾ ਵਿਕੀ ਜਾਂਦਾ ਬਾਈ ਹੋਰ ਭਰਾ ਕੀ ਆਲਾ ਬਾਈ ਠੀਕ ਹੈ ਇਹ ਤਾਂ ਲੋਕਲ ਮੂਲੀ ਹੈਗਾ ਵੀਰੇ ਪੰਜਾਬ ਦੀ ਹੈ ਨਹੀਂ ਹੈ ਤਾਂ ਪੰਜਾਬ ਦੀ ਸਟੇਟ ਆ ਦੂਜੀ ਆਪਣਾ ਜ਼ਿਲ੍ਹਾ ਉਹ ਤਾਂ ਜ਼ਿਲ੍ਹਾ ਪਤਾ ਨਹੀਂ ਅਮੋਰ ਦੀ ਸਾਈਡ ਦੀ ਹੋਊਗੀ ਨਾ ਇੱਧਰ ਦੀ ਦਾਸ ਚੱਲੇ ਨੇ ਖੰਨੇ ਦੀ ਉਹ ਨਹੀਂ ਨੇੜੇ ਦੀ ਹੈ ਨਾ ਇਹ ਅਮੋਰ ਵਾਲੀ ਸਾਈਡ ਦੀ ਬਾਈ ਤੁਹਾਨੂੰ ਦੱਸ ਦਿੰਦੇ ਜਿਆਦਾ ਜਿਹੜੀ ਮੂਲੀ ਆਈ ਹੈ ਕਿ ਕਿ ਰੇਟ ਜਿਹੜੀ ਬਾਈ ਆ ਵੇਚੀ ਨਾ ਆ ਤਾਂ 40 ਰੁਪਏ ਕਿਲੋ ਵੇਚ ਰਹੇ ਇਹ ਪਰਚੂਨ ਵੇਚੀ ਜਾਂਦਾ ਇਹ ਬਾਈ ਪਰਚੂਨ ਵਾਲਾ ਬਾਈ ਬਾਕੀ ਹੋਲ ਸੇਲ ਦੇ ਰੇਟ ਤੁਹਾਨੂੰ ਜਿਹੜਾ ਅੰਦਰ ਪੰਡਾ ਪੰਨਾਂ ਉਹਨਾਂ ਦੇ ਰੇਟ ਖੰਨੇ ਹੋਰ ਪੁੱਰਾ ਠੀਕ ਹੈ ਲੈ ਬਾਈ ਆਪਣਾ ਕੰਮ ਜਿਹੜਾ ਹੈ ਨਾ ਮੈਂ ਓਹ ਸੇਲ ਦਾ ਰੇਟ ਜਿਹੜਾ ਮਖਾਉਣਾ ਹੁੰਦਾ ਜੀ ਆ ਜਾ ਕਰੋਂ ਦੀ ਬਾਈ ਦੇ ਨਾਲ ਗੱਲਬਾਤ ਕਰਦੇ ਇੱਧਰ ਵੇਖ ਲੋ ਜੀ ਬਾਈ ਚੁੰਨੀ ਫਰੀਏ ਨਾਲ ਚੁੰਨੀ ਫਰੀਏ ਜੀ ਚੁੰਨੀ ਫਰੀਏ ਬੱਲੇ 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 ਅੰਗੂੜੀ ਦੀ ਮੰਡ ਚੱਕੋ ਤੇ ਇੱਕ ਚੁੰਨੀ ਨਾਲ ਫਰੀਏ ਬਾਈ ਕੀ ਅੱਜ ਕੀ ਰੇਟ ਵਿਕੀ 12 12 12 12 12 12 12 ਬੱਸ ਜਾਨਾ ਵੇ ਇਤੀ ਸਰੀ ਲੱਭੀ ਜੋ 12 ਨਹੀਂ ਸਵੇਰੇ ਕੋਈ ਮੜਾ ਮੋਢਾ ਤੇ 15 ਸਵੇਰੇ 15 ਸੀ ਐਕਸਟਾ ਜਿਹੜਾ 12 ਰੁਪਈਆ ਹੈ ਨਾ ਲੈ ਵੀ ਅੱਜ ਮੂਲੀ ਪਹਿਲਾਂ ਦਿਖਾ ਦਿੰਨੇ ਤੁਹਾਨੂੰ ਕੁਆਲਿਟੀਾਂ ਚ ਕਾਫੀ ਲੈ ਵੀ 12 12 ਰੁਪਈਆ ਕਿਲੋ ਮੂਲੀ ਦਾ ਰੇਟ ਜਿਹੜਾ ਚੱਲੀ ਜਾਂਦਾ ਆ ਵੇ ਲੋ ਕੁਆਲਿਟੀ ਸਾਹਮਣੇ ਇਹ ਮੈਂ ਕਿੱਥੋਂ ਆਈ ਜਾਂਦੀ ਆ ਅਬੋਰ ਦੀ ਅਬੋਰ ਵਾਲੀ ਸਾਈਡ ਦਾ ਤੁਹਾਨੂੰ ਦੱਸਿਆ ਵੀ ਵੀਡੀਓ ਕਿਉਂਕਿ ਆਪਾਂ ਪਹਿਲਾਂ ਗੱਲ ਕਰਕੇ ਆਏ ਸੀ ਤੇ ਅਬੋਰ ਵਾਲੀ ਸਾਈਡ ਦੀ ਜਿਹੜੀ ਆ ਮੂਲੀ ਆ ਜੀ ਇਧਰ ਵਾਲੇ ਲੋਕਲ ਜਿਹੜੀ ਚੱਲੀ ਨਹੀਂ ਖੰਨਾ ਸਾਈਡ ਦੀ ਬਈ ਨਾ ਤੇ ਬਾਕੀ ਇਧਰ ਜਿਹੜੀ ਮੂਲੀ ਦੀ ਕੁਆਲਿਟੀ ਪਈ ਆ ਆ ਬਹੁਤ ਘੈਂਟ ਕੁਆਲਿਟੀ ਪਈ ਆ ਹੋਰ ਭਰਾਕੀ ਵਾਲਾ ਬਈ ਠ ਵਧੀਆ ਲੈ ਭਈਆ ਕੁਆਲਟੀ ਬਹੁਤ ਕੈਂਟ ਪਈਆ ਤੇ ਰੇਡ ਉਧਰ ਹਸਾਂਗੇ ਬਾਈ ਸੇਰ ਤੇ ਲੰਦਾ ਬਾਈ ਆ ਆ ਆ ਆ ਕੁਆਲਿਟੀ ਬਹੁਤ ਕੈਂਟ ਆ ਗਈ ਬਾਈ ਆ ਕੁਆਲਿਟੀ ਵੇਖ ਇਹ ਵਾਲਾ ਬਾਈ ਉਹ ਵਧੀਆ ਵਧੀਆ ਬਾਈ ਅੱਜ ਆਪਣੀ ਕੁਆਲਿਟੀ ਬਹੁਤ ਕੈਂਟ ਆਈ ਆ ਯਾਰ ਮੂਲੀ ਮੂਲੀ ਬਾਈ ਇਹ 30 ਰੁਪਏ 2.5 ਵਿੱਚ ਵੇਗੀ ਬਾਈ ਜਿੱਥੇ ਬਾਕੀਆਂ ਦੀ ਕੰਨਾਂ ਦੀ ਮੂਲੀ ਵਿਗੀ ਨਹੀਂ ਇਹ ਆਪਣੀ ਪਹਿਲਾਂ ਹੀ ਵੇਗੀ ਇਹ ਕੁਆਲਿਟੀ ਆਂਦੇ ਸਰ ਵਿਕਦੀ ਆ ਆਂਦੇ ਸਰ ਵਿਕਦੀ ਇਹ ਕਿਹੜੀ ਸਾਈਡ ਦੀ ਆ ਗਈ ਬਾਈ ਇਹ ਮੂਲੀ ਇਹ ਨਾ ਪੋਚੇ ਆਈਆ ਬਲੋਰ ਸਾਈਡ ਦੀ ਵੀਰੇ ਬਲੋਰ ਫਲੋਰ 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 ਅੱਛਾ ਬੋਰ ਫਲੋਰ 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 ਠੀਕ ਆ ਹਾਂ ਦੇ ਤਨਾ ਬੜਾ ਕਿੱਦਾਂ ਹਸੀ ਨਾ ਆਹਦਾ ਵਾਲੀ ਅੰਡਾ ਇਹ ਪਵੇ ਕਿਤੋਂ ਕਿਤੋਂ ਲੈਦਾ ਜਾਵੇ ਜਾਨੇ ਵਾਜੇ ਮੋਮਬਤੀਆਂ ਦੋਂਦੀ ਇੱਥੇ ਨਾ ਇਹ ਵੀ ਇਹ ਮੋਮਬਤੀਆਂ ਨੇ ਇਹ ਆਂਦੇ ਸਾਰ ਵੇਖਦੀਆਂ ਆਪਣੀ ਆਂਦੇ ਸਾਰ ਵੇਖਦੀਆਂ 25 ਰੁਪਏ ਰੇਟ ਵਿਕੀ ਆ 25 ਨਹੀਂ 28 ਰੁਪਏ 28 ਰੁਪਏ 30 ਰੁਪਏ 28 ਲੈ ਕੇ 30 ਰੁਪਏ ਉਹ ਆਲੇ ਦੀਰ ਕਵਾਲੀ ਚੈੱਕ ਕਰਿਆ ਕਰੋ ਕੁਆਲਿਟੀ ਆ ਵੇਖੋ ਪਹਿਲੇ ਕਵਾਲੀ ਇਹ 15 ਵਾਲੀ ਵੀ ਵਈ ਆ ਵੀਰੇ ਉਹ 15 ਵਾਲੀ 15 ਵਾਲੀ ਵੀ ਆ ਉਹ ਵੀ ਦੇ ਲਾ ਕਵਾਲੀ ਚੱਕਣੀ ਹੁੰਦੀ ਆ ਤੇ ਫਿਰ ਇਹ 15 ਵਾਲੀ ਵੀ ਵਈ ਆ ਵੀਰੇ ਲੈ ਬਾਈ ਤੇ ਹਰ ਇੱਕ ਨੰਬਰਾਂ ਦੀ ਕੁਆਲਿਟੀ ਦਾ ਮੁੱਲ ਲਾ ਵੀਰੇ ਆਹ ਵੇਖ ਅੰਦਰ ਆਹ ਕੁਆਲਿਟੀ ਆਹ ਵੇ ਬਾਹੂ ਇਹ ਐ ਲਾਉਂਦਾ ਆਹ ਵੇਗਾ ਇਕੱਠੀ-ਗੱਟੀ ਇਦਾਂ ਵਗੀ ਆ ਤੁਸੀਂ ਲੇਟ ਆਏ ਹੋ ਅੱਜ ਸਹੀ ਆ ਬਾਈ ਇਹ ਕੀ ਕੀ ਰੇੜਾ ਵੇ ਇਹ 28 ਰੁਪਏ ਕਿਲੋ ਸਾਰੀ ਇਕੱਠੀ ਆ ਸਾਰੀ 28-28 ਰੁਪਏ ਕਿਲੋ ਤੋਲਦੀ ਬਾਈ ਵੇ ਇਹ 28 ਰੁਪਏ ਕਿਲੋ ਵਗੀ ਉਹ ਮੈਡਮ ਉਹ ਬੜੀ ਆ ਮੈਂ ਨਾ ਜੇ 28 ਰੁਪਏ ਕੋ ਲੋ ਬਿਕ ਚੁਕੀ ਬੋਈ ਹੈ ਇਹ ਆਪ ਲੈ ਲੇ ਜੀ ਹੈ ਤੁਸੀਂ ਲੈ ਗਏ 19 ਵਾਲੋ ਖਰੀਦ ਦਾ ਨਾ ਸਭ ਤੋਂ ਬੈਸਟ ਟਾਪ ਦੀ ਮੂਲੀ ਇਹੀ ਆਈ ਆ ਸਹੀ ਹਾਂ ਜੀ ਸਹੀ ਹੈ ਇਹ ਲੈ ਕੇ ਕਿਹੜਾ ਆ ਭਾਈ ਯਾਰ ਇਹ ਜੀ ਵੀ ਸਾਡਾ ਹੋ ਰਾ ਹੀ ਬਿਮਾਰੀ ਬੰਦਾ ਹਾਂ ਆ ਚਾ ਵੀਰਾ ਦੇਖੋ ਇਹ ਚੰਗੀ ਜਿਹਾ ਹੋ ਗਿਆ ਆ ਬਾਈ 10 ਮਿੰਟ ਵਪਾਰੀ ਨਾਲ ਗੱਲ ਕਰਕੇ ਫਿਰ ਸੇਟ ਕਰਕੇ ਆਵਾਂਗੇ ਪਹਿਲਾਂ ਵਪਾਰੀ ਨਾਲ ਗੱਲਬਾਤ ਕਰਦੇ ਜਿਹੜਾ ਇਹ ਮੂਲੀ ਚ ਆਵਾਜ਼ ਦੀ ਲੈ ਭਾਈ ਕੀ ਹਾਲ ਚਾਲ ਹੈ ਜੀ ਵਧੀਆ ਜੀ ਵਧੀਆ ਭਾਈ ਇੱਥੇ ਟੌਪ ਦਾ ਰੇਡ ਆਪਣੀ 30 ਰੁਪਏ ਤੱਕ ਮੂਲੀ ਵੇਚੀ ਇਹ ਲੁਧਿਆਣੇ ਵਿਕੀ 30 ਰੁਪਏ ਕਿਲੋ ਜੀ ਇਹ ਲੁਧਿਆਣੇ ਇਹ ਵਿਕੀ 30 ਰੁਪਏ ਇੱਥੇ ਵੇਚੀ 28 ਕਿਲੋ 28 ਰੁਪਏ ਕਿਲੋ ਲੈ ਭਾਈ ਇਹ ਭਾਈ ਕਿੱਥੋਂ ਲੈ ਆਏ ਯਾਰ ਮੂਲੀ ਇਹ 100 ਆਪਦੀ ਲਈ ਜੀ ਹਾਂ ਇਹ ਵਪਾਰ ਦਾ ਕੰਮ ਆਪਣਾ ਨੇ ਆਪਣੀ ਲੱਗੀ ਜੀ ਆਪਦੀ ਲੱਗੀ ਹੈ ਬਾਈ ਜੀ ਮੂਲੀ ਵੇਖੋ ਇਹ ਭਾਈ ਵੀ ਵਗੈਰਾ ਘੜਾ ਕੇ ਯਾਰ ਇਹ ਦੱਸਿਓ ਹਣ ਜ਼ਿੰਮੇਦਾਰ ਇਹ ਪਾਲਕ ਪੱਤਾ ਜੀ ਪਾਲਕ ਪੱਤਾ ਨਹੀਂ ਜੇ ਮੰਨ ਲੇ ਕਿ ਚਲੋ ਆਪਾਂ ਦੁਕਾਨ ਤੇ ਗਏ ਆ ਤੇ ਸਾਨੂੰ ਗਾਇਰ ਉਹ ਮੌਤ ਨਾਲ ਗਿਆ ਜੀ ਆਪਾਂ ਬੰਦ ਕਦੇ ਕਦੇ ਮੂਲੀਆਂ ਹਨ ਕੀ ਅਖਰਾਉਣ ਨੂੰ ਜਾ ਕੇ ਵੀ ਕਿਹੜਾ ਵੀ ਇਹ ਭਾਈ ਇਹ ਸਜੰਟਾ ਵਾਲ ਦਾ ਵੀ ਹੈ ਜੀ ਸਜੰਟਾ ਦਾ ਤੇ ਨੰਬਰ ਨਹੀਂ ਯਾਦ ਜਿਹੜੇ ਮਗਰ ਨੰਬਰ ਨੰਬਰ ਨਹੀਂ ਯਾਦ ਆ ਕਿਹਦੇ ਸਹੀ ਆ ਤੇ ਹਰੇਕ ਸਾਲ ਹੀ ਲਾਉਨੇ ਆ ਭਾਈ ਹਰ ਇੱਕ ਸਾਲ ਹੀ ਤੇ ਝਾੜ ਵਗੈਰਾ ਦਾ ਕੰਨਾ ਕਰਦਾ ਹਾਂ ਜੀ ਝਾੜ ਝੂਡ ਕੇ ਨਾ ਕਰੇ ਝਾੜ ਆਏ ਕਲ ਤੇ ਘਾਟੀ ਨਿਕਲਦਾ ਹੋਣਾ ਅੱਗੇ ਝਾੜ ਨਿਕਲਣਾ ਵੱਧ ਅੱਗੇ ਝਾੜ ਨਿਕਲਣਾ ਪਰ ਅੱਗੇ ਰੇਡ ਘਟ ਜੂਗਾ ਉਹ ਰੇਡ ਘਟ ਜੇ ਹੁਣ ਮਾਲ ਵੱਧਣੇ ਕੋਲ ਹਾਂ ਇਹ ਇਸ ਟਾਈਮ ਕਿੰਨੀ ਕਿੰਨੀ ਨਿਕਲ ਜਾਂਦੀ ਮੰਨ ਕੇ ਚਲ ਕਿੰਨਾ ਕਿ ਲਾਈਵ ਜਿੰਨੇ ਕਿੰਨੇ ਕਿਲੋ ਮਾਲ ਲੈਂਦਾ ਤੇ ਤਿੰਨ ਚਾਰ ਗੱਡੀਆਂ ਨਿਕਲ ਜਾਂਦੀਆਂ ਕਿਲੇ ਚ ਤਿੰਨ ਚਾਰ ਗੱਡੀਆਂ ਨਿਕਲ ਜਾਂਦੀਆਂ ਕਿਲੇ ਜਿਹੜੀ ਛੋਟੀ ਪਿਕਅਪ ਹੁੰਦੀ ਆ ਹਾਂ ਸਹੀ ਆ ਭਾਈ ਤੇ ਲੱਭ ਭਾਈ ਤੇ ਕਿੰਨੇ ਦਿਨਾਂ ਬਤਲਾ ਕਰਦੇ ਪਟਦੇ ਬਾਈ ਇਹ ਜੀ 60 ਦਿਨ ਬਾਅਦ ਤਿਆਰ ਹੋਈ ਦੀ 60 ਦਿਨ ਬਾਅਦ ਜਿਹੜੀ ਤਿਆਰ ਹੋ ਗਈ ਹੈ ਜੀ ਮੂਲੀ ਬਹੁਤ ਘੈਂਟ ਕੁਆਲਟੀ ਬਣੀ ਆ ਬਾਈ ਯਾਰ ਪਤਾ ਨਹੀਂ ਮੂਲੀ ਦੀਆਂ ਥੈਂਕ ਯੂ ਜਿਹੜੀ ਘੈਂਟ ਕੁਆਲਟੀ ਤਿਆਰ ਕੀਤੀ ਹੈ ਨਾ ਸਹੀ ਆ ਬਾਈ ਸਹੀ ਆ ਲਾਓ ਬਾਈ 28ਵੇਂ ਹਾਂ ਚੈਨਲ ਕੋ ਪਿੰਡੂ ਕੀਤਾ ਪਿੰਡੂ ਕੀਤਾ ਲੱਭੇ ਮਵਾਰੀ ਨਾਲ ਗੱਲ ਦੁਨੀਏਓ ਲੇਟ ਆ ਮੇਰੇ ਕੋਲ 1.5 200 ਗੁੱਟੀ ਜਾਂਦੀ ਹੈ ਡੇਲੀ ਦੀ ਸਹੀ ਆ ਬਾਈ ਇਹ ਨੇੜੀ ਨੇੜੀ ਵਿਕ ਜਾਂਦੀ ਹੈ 30 ਰੁਪਏ ਕਿਲੋ 28 ਰੁਪਏ ਕਿਲੋ 30 ਰੁਪਏ ਕਿਲੋ 28 ਆਖੀਰਾ ਵਿਕਿਆ 25 27 ਰੁਪਏ ਕਿਲੋ ਆਖੀਰਾ ਵਿਕਿਆ 25 27 ਰੁਪਏ ਕਿਲੋ ਚਨਾ ਖੀਰਾ ਬਾਈ ਇਹ ਵੇਖ ਲਓ ਜੀ ਕੁਆਲਿਟੀ ਅੱਛਾ ਦੇਸੀ ਆ ਗਿਆ ਇਹ ਉਹ ਦੇਖਣ ਦੇ ਬਾਈ ਇਹਦੀ ਵੀ ਕੁਆਲਿਟੀ ਘੈਂਟ ਲੱਗਦੀ ਆ ਇਹ ਕੁਆਲਿਟੀ ਹਰਾ ਖਜੂਰ ਇਹ ਵੀ ਲੋਕ ਲਾਉਂਦਾ ਆਪਣੇ ਕੋ ਆਪਾਂ ਜ਼ਿਮੀਂਦਾਰ ਦਾ ਮਾਲ ਵੇਚਦੇ ਆ ਜਿਹੜਾ ਆਉਂਦਾ ਨਹੀਂ ਮਾਲ ਆ ਲਵਾਵੇ ਜੀ ਬਾਈ ਤੁਹਾਨੂੰ ਵੀ ਮੈਨੂੰ ਚਨਾ ਖ ਲੋਹੇ ਦਾ ਕੁਆਲਟੀ ਵੇਖੋ ਜੇ ਤੇ ਕੁਆਲਟੀ ਬਹੁਤ ਸੋਹਣੀ ਹੈ ਬਾਈ ਹਨ ਤੇ ਆਹ ਰੇਟ ਜਿਹੜਾ ਮੇਤਰੋ ਮੂਲੀ ਦੇ ਤੇ ਖੀਰੇ ਦੇ ਇਧਰ ਬਾਈ ਦੀ ਚੱਲੇ ਆ ਤੇ ਬਾਕੀ ਹੋਰ ਵੈਰਾਈਟੀਆਂ ਗਾਹ ਜਾ ਕੇ ਤੁਹਾਨੂੰ ਗੋਭੀ ਦੇ ਰੇਟ ਆਖਾਉਂਦੇ ਆ ਵੀ ਗੋਭੀ ਜਿਹੜੀ ਕੀ ਕੀ ਰੇਟ ਵਿਗੀ ਆ ਟਮਾਟਰ ਆਪਣਾ ਪਿਆ ਜੀ ਕਮਾੜ ਇੱਧਰ ਵੇਆ ਬਣਾਇਆ ਅੱਛਾ ਇਹ ਇੱਧਰ ਆਪਾਂ ਨੂੰ ਇਹੀ ਰੋਦੇ ਜਿਮ ਕਰੇ ਆਲੂ ਆਪਣਾ ਵੇ ਆਲੂ 700 ਰੁਪਏ ਕੱਟਾ 700 ਰੁਪਏ ਕੱਟਾ 550 ਰੁਪਏ ਕੱਟਾ 700 ਆ ਕਿਹੜਾ ਲਈ ਜੰਨੇ ਬਾਈ ਚਿੱਟਾ ਰੈਡੀਆ ਵਈਆਂ ਅੰਦਰ ਦੇਖੋ ਡਾਇਮੰਡ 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 ਪੂਰਾ ਟੋਪ ਕੁਆਲਿਟੀ 700 ਰੁਪਏ ਹੋ ਗਿਆ ਕਰੰਟ ਆ ਗਿਆ ਆਲੂ ਚ ਪੂਰਾ ਜੀ ਆਇਆ ਬਾਈ ਲੈ ਬਾਈ ਆਪਣਾ ਬਦਲ ਤੇ ਰੇਡ ਬਦਲ ਲੇਟ ਹੋ ਗਈ ਉਹਦੇ ਕਰਕੇ ਕਰੰਟ ਆ ਗਿਆ ਜੀ ਸਹੀ ਆ ਬਾਈ ਸਹੀ ਆ ਸਹੀ ਆ ਲੈ ਬਾਈ ਹੋਰ ਬਾਈ ਕੀ ਆ ਜਾਨਾ ਠੀਕ ਹੈ ਜੀ ਬਾਈ ਦਾ ਨੰਬਰ ਦੇ ਕੇ ਜਾਨੇ ਮੇਤਰੋ ਜੇ ਤੁਹੀ ਇੱਥੇ ਆ 77313 9883 77313 77313 ਬਾਈ ਦੇ ਕਿ ਡੇਡਰ ਆ ਇਹ ਦਮ ਦਗਾਣਾ ਸਬਜੀ ਮੰਡੀ ਖੰਨਾ ਲਓ ਬਾਈ ਲਓ ਬਾਈ ਨੰਬਰ ਆ ਗਿਆ ਬਾਈ ਦਾ ਸਕਰੀਨ ਤੇ ਲਾ ਦਾਂਗੇ ਬਾਕੀ ਆਲੂ ਵਗੈਰਾ ਵੀ ਹੁੰਦੇ ਬਾਈ ਕੋਲ ਮੂਲੀ ਜਿਹੜੀ ਬਹੁਤ ਟਾਪ ਕੁਆਲਿਟੀ ਦੀ ਜਿਹਨੇ ਖਰੀਦਰਾਂ ਹੁੰਦਾ ਮਾਲ ਉਹ ਵੀ ਗੱਲਬਾਤ ਕਰ ਲਿਆ ਕਰੋ ਬਾਈ ਨਾਲ ਤੇ ਉਹਦੇ ਖੀਰੇ ਦਾ ਰੇਟ ਤੁਹਾਨੂੰ ਦੱਸ ਹੀ ਦਿੱਤਾ ਬਾਈ ਹਾਂ ਆ ਜਾ ਕਹਿੰਦਾ ਇੱਧਰ ਬਾਈਆਂ ਦੇ ਨਾਲ ਕਰਦੇ ਆ ਗੱਲਬਾਤ ਇੱਧਰ ਦੀ ਮੂਲੀ ਦਾ ਰੇਟ ਹੋ ਗਿਆ ਸੀਗਾ ਜਿਹੜਾ ਬਾਈ ਇੱਧਰ ਅਧ ਕਰ ਪਿਆ ਬਾਈ

ਅੱਜ ਗਾਹ ਕੱਟਾ ਕੱਲ ਹੋਣਾ ਚਾਹੀਦਾ ਬਾਕੀ ਦੀਵਾਲੀ ਦੇ ਦਿਨ ਪਹਿਲਾਂ ਦਾ ਕੱਲ ਹੋਣਾ ਚਾਹੀਦਾ ਬਾਕੀ ਪਰਮਾਤਮਾ ਦੀ ਮਰਜ਼ੀ ਜਿਵੇਂ ਹੋ ਕੱਲ ਹੋਊਗਾ ਗਾਹ ਕੱਲ ਗਾਹ ਹੋਣਾ ਚਾਹੀਦਾ ਹਾਂ ਆਸ ਤੇ ਵਿਸ਼ਵਾਸ ਹੈ ਹਾਂ ਸ਼ਨੀਵਾਰ ਨੂੰ ਵੀ ਇੱਕ ਗਾਹ ਦਾ ਫੁੱਲ ਸ਼ਨੀਵਾਰ ਇੱਕ ਸ਼ਨੀਵਾਰ ਦੀ ਮੰਡੀ ਹੈ ਇੱਕ ਦੀਵਾਲੀ ਪਰਸੋ ਦੀ ਹਾਂ ਇਹ ਦੋਵਾਰ ਦੇ ਵਿੱਚ ਗੈਪ ਹੈਗਾ ਛੁੱਟੀ ਆ ਸਹੀ ਆ ਬਾਈ ਲਾ ਬਾਈ ਕੱਲ ਨੂੰ ਗਾਹ ਦਾ ਟੁੱਟਣਾ ਪੂਰਾ ਮਾਣਾ ਭਰਿਆ ਹੋਊਗਾ ਗਾਹ ਤੇ ਬਾਕੀ ਟਮਾਟਰ ਬਹੁਤ ਘੈਂਟ ਬਾਈ ਦੇ ਕੋਲ ਕੁਆਲਿਟੀ ਪਈ ਆ ਵੇਖੋ ਬਾਈ ਇਹ ਕੀ ਰੇਟ ਵਿਕੀ ਜਾਂਦੇ ਇੱਥੇ ਵਪਾਰੀ ਤਾਂ ਕਹਿੰਦਾ ਭਾਈ ਇਹਨੂੰ 22 ਰੁਪਏ ਕਿਲੋ ਵੇਚੋ ਪਰ ਗਾਹ ਗਾ ਕੇ ਚੱਕ ਨਹੀਂ ਰਿਹਾ ਗਾਹ ਗਾ ਕੇ ਚੱਕ ਨਹੀਂ ਰਿਹਾ ਕੀ ਜੀਨ ਭਾਈ ਪਿੱਛੋਂ ਤੇ ਪਿੱਛੇ ਮੋਲ ਦਿਵਾਲੀ ਕਰਕੇ ਤਾਂ ਸੋਦੇ ਦੇ ਰੇਟ ਗਰਮ ਹੋਏ ਬਾਜ਼ਾਰ ਹਾਂ ਤੇ ਇੱਥੇ ਗਾਹ ਮਾਰਕੀਟ ਹੈ ਜੀ ਗਾਹ ਮਾਰਕੀਟ ਹੈ ਨਹੀਂ ਗਾਹ ਘਾ ਹਾਂ ਚੰਗੇ ਮਾੜੇ ਮਾਲ ਹੈਗੇ ਨੇ ਸਸਤੇ ਚੰਗੇ ਵੀ ਹੈਗੇ ਨੇ ਇਸ ਤੋਂ ਹਲਕੇ ਵੀ ਆਉਂਦੇ ਨੇ ਉਹਦਾ 8 10 ਰੁਪਏ ਕਿਲੋ ਹੋ ਜਾਗਾ ਇਹ ਹੈ ਨਾਸਕਲੇ ਭਾਈ ਇਹ ਨਾਸਕਲੇ ਮਾਲ ਨੇ ਇਸ ਤੋਂ ਹਲਕਾ ਵੀ ਆਉਂਦਾ ਨਾ ਮੀਡੀਅਮ ਆਲ ਆਉਂਦਾ ਉਹ ਤੇ 9-10 ਰੁਪਏ ਕਿਲੋ 11 ਰੁਪਏ ਕਿਲੋ ਸੋ 9-10 ਰੁਪਏ ਕਿਲੋ ਹੀ ਵਿਕਦਾ ਬਈ ਕੁਆਲਟੀ ਬਹੁਤ ਟਾਪ ਆ ਤੁਹਾਨੂੰ ਦੱਸ ਦਿੰਦਾ ਲਾਲ ਖਾਕਾ ਟਮਾਟਰ ਤੇ ਆ ਜਿਹੜਾ ਬਈ ਪੂਰਾ ਘੈਂਟ ਕੁਆਲਟੀ ਹੈ ਜੀ ਤੇ ਇਹ ਬਈ 20-22 ਰੁਪਏ ਮੰਗਦੇ ਆ ਜੀ ਤੇ ਬਾਹਲੇ ਵਪਾਰੀ ਕਹਿੰਦਾ ਦੇਣਾ ਨਹੀਂ ਹੈਗਾ ਵਪਾਰੀ ਕਹਿੰਦਾ ਦੇਣਾ ਜੀ ਇਤਨਾ ਇਤਨਾ ਕਹਿੰਦਾ ਰੇਟ ਕੀ ਹੈ ਜੀ ਆਰੇ ਵੀਰੇ ਇਹ ਕੀ 40 ਤੋਂ 45 ਰੁਪਏ ਲੱਭ 40 ਤੋਂ 45 ਰੁਪਏ ਜਿਹੜਾ ਅਦਰਕ ਦਾ ਰੇਟ ਹੋ ਗਿਆ ਜੀ ਬਾਈ ਦਾ ਨੰਬਰ ਦੇ ਕੇ ਆਵਾਂਗੇ ਬਹੁਤ ਵਧੀਆ ਬਾਈ ਸੌਦਾ ਹੋ ਜਾਂਦਾ ਥੋੜਾ ਗਾਗ ਜਰੂਰ ਘੱਟਾ ਪਰ ਸੌਦਾ ਆਪਣੀ ਦੁਕਾਨ ਤੋਂ ਫਿਰ ਵੀ ਸਵੇਰੇ ਸਵੇਰੇ ਲੈ ਕੇ ਜਾਂਦਾ ਬਾਈ ਮੇਰੇ ਲੱਗ ਜਾਂਦਾ ਗਾਗ ਨਿਕਲੇ 5:30 ਵਜੇ ਗਾਗ ਨਿਕਲੇ ਨਹੀਂ ਸਹੀ ਹੈ ਬਾਈ ਤੇ ਜਵੇਂ ਆ ਪਿੰਡੀ ਪਈ ਆਪਣੀ ਪਈ ਬੇ ਪਿੰਡੀ ਆਪਣੀ ਇਹ ਆਪਣੀ ਨਹੀਂ ਹਾਂਜੀ ਆਪਣੀ ਕੀ ਰੇਟ ਵਿਕੀ ਪਈ ਇਹ ਇਹ 20 ਰੁਪਏ ਦੀ ਲਾਵੇ ਪਿੰਡੇ ਵਾਲੇ ਵੀ ਆਈ ਜਾਂਦੀ ਹੈ ਕੁਆਲਿਟੀ ਵੇਖ ਲੋ ਜੀ ਕੁਆਲਿਟੀ ਚ ਪਰ ਉਹ ਜੀ ਹੁਣ ਕਿਉਂਕਿ ਨਹੀਂ ਰਹੀ ਵਿਕੀ ਹੋਇਆ ਵੀ ਕਿਹਾ ਹੋਇਆ ਮੌ ਪਿੰਡੀ ਦਾ ਬਾਜ਼ਾਰ ਰਹਿ ਗਿਆ ਜਿਵੇਂ ਇਧਰ ਲਸਣ ਪਿਆ ਜੀ ਆਪਣੇ ਕੋਲ ਲਸਣ ਇਹ ਕਿਸੇ ਗਾਗ ਦਾ ਕਿਸੇ ਹੋਰ ਦੁਕਾਨ ਤੋਂ ਲਿਆਇਆ ਸਹੀ ਆ ਭਾਈ ਤੇ ਆਪਣਾ ਨੰਬਰ ਕਿੰਨਾ ਸੀ ਭਾਈ 99882 98006 99882 98006 ਬਾਈ ਦਾ ਨੰਬਰ ਹੈ ਕਨੈਕਟ ਬਾਈ ਨਾਲ ਕਰ ਲਿਓ ਠੀਕ ਆ ਜੀ ਠੀਕ ਆ ਸਰ ਜੀ ਚਲੋ ਭਾਈ ਆਜੋ ਬਕਰਾਂ ਦੀ ਦੇਵਾਰਾਜ ਸਾਹਮਣੇ ਜਿੱਥੇ ਆਪਾਂ ਖੜੇ ਬਾਈ ਤੋਂ ਮਿਰਚ ਦਾ ਰੇਟ ਇਧਰ ਪੁੱਛਦੇ ਆਂ ਭਾਈ ਮਿਰਚ ਵੇ ਲੋ ਹਰੀ ਕੁਆਲਟੀ ਤੇ ਇਧਰ ਬਾਕੀ ਕੀਲੇ ਦਾ ਚਲੋ ਰੇਟ ਹੋਇਆ ਭਾਈ ਹਨਾ ਭਾਈ ਤੇ ਬਾਈ ਦਾ ਭਾਈ ਮਿਰਚ ਕੀ ਰੇਟ ਤੇ ਕੀ ਹੈ ਜੀ ਅੱਜ ਸੇੜ ਸਾਹਿਬ ਮਿਰਚ ਵੀ ਕੇ ਜੀ तकरीबन 30 ਤੋਂ ਲੈ ਕੇ 40 ਰੁਪਏ ਲਾ ਵੇ 30 ਤੋਂ ਲੈ ਕੇ 40 ਬਾਜ਼ਾਰ ਫੇਰ ਥੱਲੇ ਆ ਗਿਆ 10 ਰੁਪਏ ਯਾਰ ਕਾਗਨਾ ਹੋਣ ਕਰਕੇ ਥੱਲੇ ਆ ਗਿਆ ਹੂੰ ਲਾ ਵੇ ਕਦੇ ਕਦੇ ਇਹ 60 ਰੁਪਏ ਹੋ ਜਾਂਦੀ ਹੈ ਕਦੇ 50 ਵੀ ਰਹਿੰਦੀ ਅੱਜ ਪਰ ਕਹਿੰਦੇ 40 30 ਤੋਂ ਲੈ ਕੇ 40 ਰੁਪਏ ਤੱਕ ਜਿਹੜਾ ਬਾਜ਼ਾਰ ਜਿਹੜਾ ਰਿਹਾ ਜੀ ਹਰੀ ਮਿਰਚ ਦਾ ਬਈ ਕੜਤਾਂ ਵਾਲੀ ਮਿਰਚਾਂ ਨਾਲੇ ਪੂਰੀ ਆ ਵੇ ਲੋ ਜੀ ਕੁਆਲਿਟੀ ਤੁਹਾਨੂੰ ਜਮਾਂ ਨੇੜੋ ਕਰਕੇ ਲਾ ਵੇ 30 ਤੋਂ 40 ਰੁਪਏ ਦਾ ਜਿਹੜਾ ਬਾਜ਼ਾਰ ਇਹ ਕੁਆਲਿਟੀ ਜਿਹੜੀ ਰਹੀ ਆ ਭਾਈ ਬਾਕੀ ਬਾਈ ਦਾ ਨੰਬਰ ਆ ਗਿਆ ਉਹ ਹੀ ਜਿਹੜਾ ਪਹਿਲਾਂ ਦਿੱਤਾ ਸੀਗਾ ਉਹ ਹੀ ਨੰਬਰ ਆ ਬਾਈ ਦਾ ਕਨੈਕਟ ਬਾਈ ਨਾਲ ਕਰ ਲਿਆ ਕਰੋ ਜੀ ਤੇ ਬਾਕੀ ਹੁਣ ਗੋਭੀ ਦਾ ਰੇਟ ਵਖਾਉਣ ਚੱਲੇ ਆਂ ਭਾਈ ਆਂਦਾ ਗਾਂ ਜਾ ਕੇ ਤੁਹਾਨੂੰ ਗੋਭੀ ਕੀ ਰੇਟ ਵਿਕੀ ਜਾਂਦੀ ਹੈ ਭਾਈ ਹੋਰ ਵਰਾਇਟੀਆਂ ਹੋਣਗੀਆਂ ਕਿਉਂਕਿ ਗੋਭੀ ਦੀ ਲੱਗੀ ਜਾਂਦੀ ਹੈ ਭਾਈ ਬੋਲੀ ਇੱਦਰ ਲਾ ਭਾਈ ਆਟੋ ਆ ਗਿਆ ਮੇਟਰੋ ਇੱਕ ਹੋਰ ਗੱਡੀ ਆ ਗਈ ਇੱਦਰ ਗੋਭੀ ਦੀ ਇਹਦੀ ਹੋਊਗੀ ਭਾਈ ਬੋਲੀ ਹੁਣ ਸਾਹਮਣੇ ਤੁਹਾਨੂੰ ਵਿਖਾਵਾਂਗੇ ਲਓ ਭਾਈ ਆ ਗਈ ਗੋਭੀ ਕੀ ਵਾਲਾ ਭਾਈ ਠੀਕ ਧਾਇ ਅਜੇ ਤੇਰੀ ਗੋਪੀ ਦੀ ਬੋਲੀ ਵਿਖਾਉਣੀ ਆਪਾਂ ਜਾਉਗੀ ਸਿਰੇ ਤੇ ਕੁਆਲਿਟੀ ਦਾ ਪੂਰੀ ਘੈਂਟ ਆ ਬਾਈ ਇਧਰ ਵੇਖ ਇਧਰ ਕਰਾਂ ਦੀ ਯਾਰ ਇਹ ਕਹਿੰਦਾ ਤੇਰੇ ਹਾਂ ਕੀ ਆਲਾ ਬਾਈ ਠੀਕ ਆ ਵੜੀ ਯਾਰ ਬਰੇਕ ਲੈ ਬਣਾ ਬਣਾ ਲਾ ਬਈ ਗੋਪੀ ਦੀ ਕੁਆਲਿਟੀ ਵੇਖ ਲੋ ਹੁਣੇ-ਹੁਣੇ ਗੱਡੀ ਆਈ ਹੈ ਬਾਈ ਦੀ ਦੁਕਾਨ ਤੇ ਇਧਰ ਆਏ ਹੁੰਦੀਆਂ ਗੱਡੀਆਂ ਪਰ-ਪਰਕ ਇਹਦੇ ਚ ਲਫਾਵੇ ਤਿੰਨ ਤੇ ਤਿੰਨ ਛੀ ਸੱਤ ਅੱਠ ਨੌ ਲਫਾਵੇ ਬਾਈ 9 ਲਵਾਵੇ 1 2 3 4 9 ਲਵਾਵੇ 9 180 ਕਿਲੋ ਦੋ ਦੋ ਕੁਇੰਟਲ ਦੇ ਨੇੜੇ 20 ਕਿਲੋ ਇੱਕ ਲਾਲਾ ਹਾਂ ਹੋਰ ਬਈ चार अठ तो नौ दस लिया पैंती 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 पे हाई पैंती रुपए करो पैंती रुपए पे करो हाई पैंती रुपए करिए ਪੈਂਤੀ ਰੁਪਏ ਕਰੋ ਬਈ 35 ਰੁਪਏ ਵੇਚਾਂ 35 35 35 ਰੁਪਏ ਕਰੋ 35 ਰੁਪਏ ਕਰੋ 5 35 ਵੇਚਾਂ 35 ਰੁਪਏ ਕਰੋ ਆ ਜੋੜਾ 36 36 36 ਰੁਪਏ ਕਰੋ 36 ਆ ਇੱਕ 40 ਆ 40 ਆ 40 40 ਰੁਪਏ ਕਰੋ 40 ਰੁਪਏ ਕਰੋ 40 ਕਿਲੋ 40 ਕਿਲੋ 40 40 40 ਹੁਣ 40 ਕਿਲੋ ਵੇਦਾ ਜਗੋ ਕੁਰੀ ਵਾਲੀ ਆ 40 ਕਿਲੋ ਵੇ 40 40 40 40 ਹੁਣ 40 ਵੇਦਾ ਆਹ ਲਓ 40 ਵੇ ਦੀਏ 40 ਇਹਾਂ ਵੀ ਕਰਦੇ ਗਰਮਾਰਦਾ 40 46 48 ਅਕਤਾਲੀ 48 ਅਕਤਾਲੀ 48 48 48 ਕਿਲੋ ਵਿੱਚ 48 ਹਾਂ ਵੀ 48 ਵੇਦਾਂ 48 ਇੱਕਾ ਨਹੀਂ ਹੋਣਾਗਾ 48 ਉੱਪਰ ਕਰੋ ਇਹਨੇ ਕੱਲਾ ਕੱਲਾ ਲੈਣਾ ਇੱਕ ਨਹੀਂ ਮਿਲ ਲਗੀ 48 ਕਿਲੋ ਵਿੱਚ ਹਾਂ ਵੀ 48 ਵੇਦਾਂ 48 ਇਹਨੇ ਕੱਲਾ ਕੱਲਾ ਲੈਣਾ 42 ਕਿਲੋ ਕੋਟੇ ਕੱਟ 48 ਆ 42 42 ਆ ਵੀ 42 ਆ ਵੀ 42 ਸਾਰੀਆਂ 42 ਸਾਰੀਆਂ 42 ਸਹੀ ਹੈ ਸਾਰੀਆਂ 42 ਸਾਰੀਆਂ 42 ਹੋਰ ਕਰੇ ਕਰਨਾ ਸਾਰੀਆਂ 42 ਸਾਰੀਆਂ 42 42 ਆ 43 ਆ 43 ਆ 43 ਹੋਰ ਕਰੇ ਕਰਨਾ 43 43 43 ਮੈਨੂੰ ਸਾਰੀ ਕਰਕੇ ਪਰੇ ਕਰ ਤੀਨ ਕਰੀਏ ਯਾਰ ਤੇਰੇ ਸਾਹਮਣੇ ਕੀ ਭਾਵੇਂ ਚਿੱਤਰ 43 ਅੱਜ ਨਹੀਂ 43 ਦੀ ਬੋਲੀ ਆ 43 ਜੇ ਕੋ 34 ਲਾਈ ਬਤਰਾ ਇੱਥੋਂ ਕੋ 6 ਦੇ ਮੈਨੂੰ ਲਾ ਭਾਈ 34 ਅੱਜ ਸਿਰੇ ਦੀ ਵਿੱਚ ਕੀ ਰੇਟ ਰਹਿ ਅੱਜ 38 45 50 ਲੀਟਰ 34 ਅੱਗੇ ਉਦੋਂ ਕਿੰਨਾ ਸੀਗਾ ਕੱਲੋਂ ਕੱਲ ਦਾ ਰੇਟ ਕੱਲ ਵੀ ਵਗੀ 35 ਤੋਂ 40 ਰੇਟ ਅੱਜ ਕਰੰਟ ਚਾ ਥੋੜਾ 2-3 ਰੁਪਏ ਨਾ ਨੰਬਰ ਕਿੰਨਾ ਸੀ ਆਪਣਾ ਭਾਈ ਫੋਨ ਨੰਬਰ 9815665042 9815665042 ਇੱਥੇ ਬੋਲੀ ਹੁੰਦੀ ਹੈ ਭਾਈ ਹਨ ਜਿੱਥੇ ਆੜਦੀਆ ਸਾਹਿਬ ਨੇ ਕੀਤੇ ਅੱਲਾ ਭਾਈ ਕੱਲ ਜਿਹੜਾ ਰੇਟ ਸੀਗਾ 40 ਰੁਪਏ ਨਾ ਤੇ ਅੱਜ ਜਿਹੜਾ ਬਾਜ਼ਾਰ ਗਿਆ ਜੀ 43 ਰੁਪਏ ਦਾ ਨਾ 43 45 ਰੁਪਏ ਜਿਹੜਾ ਬਾਜ਼ਾਰ ਅੱਜ ਗੋਬੀ ਗੋਮੀ ਦਾ ਰਹਾ ਟਾਪ ਦੀ ਕੁਆਲਿਟੀ ਗੋਮੀ ਦਾ ਬਈ ਤੁਹਾਨੂੰ ਦੱਸ ਦਿੰਨੇ ਆ ਤੇ 43 45 ਰੁਪਏ ਜਿਹੜਾ ਅੱਜ ਬਾਜ਼ਾਰ ਰਿਹਾ ਜੀ ਬਾਕੀ ਕੁਆਲਿਟੀ ਦਾ ਸਰਦਿਆਂ ਦਾ ਕੱਲ ਨਾਲ ਹੋ ਸਕਦਾ ਅੱਜ ਇੱਕ ਨੰਬਰ ਹੋਰ ਕੁਆਲਿਟੀ ਜਿਹੜੀ ਵਧੀਆ ਹੀ ਹੋਵੇ ਤੇ ਆਹ ਵੇਲੇ ਜੀ ਲਵਾਵੇ ਤੋਂ ਹੁੰਦੀਆਂ ਨੇ 20 20 ਕਿਲੋ ਦਾ ਇਹ ਲਵਾਵਾ ਹੁੰਦਾ ਬਈ ਇੱਕ ਤੁਹਾਨੂੰ ਦੱਸ ਦਿੰਨਾ ਅੰਦਾਜ਼ਾ ਦੱਸਿਆ ਤੁਹਾਨੂੰ 20 21 ਵੀ ਹੋ ਸਕਦਾ ਜੀ 18 ਵੀ ਰਹਿ ਸਕਦਾ 19 ਵੀ ਰਹਿ ਸਕਦਾ ਕਿਉਂਕਿ ਹਨਾ ਤੇ ਅੰਦਾਜ਼ਾ ਲਾਇਆ ਕਰੋ ਵੀ 20 ਕਿਲੋ ਦਾ ਜੇ ਲਫਾਫਾ ਜੀ ਤੇ 10 ਲਫਾਫੇ ਚ ਕੀ ਦੋ ਕੁਵੰਟਲ ਜਿਹੜੀ ਗੋਭੀ ਹੁਣੇ ਹੁਣੇ ਜਿਹੜੀ ਓਡੇ ਸਾਹਮਣੇ ਆਖਾਂ ਦੇ ਸਾਹਮਣੇ ਜਿਹੜੀ ਦੋ ਕੁਵੰਟਲ ਗੋਭੀ ਬਾਈ ਵੇਖ ਗਿਆ ਤੇ ਰੇਟ ਰਿਹਾ ਅੱਜ 43 ਰੁਪਏ ਦੇ ਨੇੜੇ ਤੇ ਬਾਈ ਹਣਾ ਬਾਕੀ ਗੋਭੀ ਦੀ ਕੁਆਲਿਟੀ ਦੇ ਮੈਟਰ ਬਾਈ ਕਈ ਵਾਰੀ ਉਹੋ ਜੀ ਗੋਭੀ ਵੀ ਆਉਂਦੀ ਹੈ 25 ਵੀ ਰ ਆ ਜਾਂਦੀ ਹੈ ਫਿਰ ਇਸ ਤੋਂ ਵੀ ਚੰਗੀ ਗੋਭੀ ਆ ਜੇ 50 ਵੀ ਹੋ ਸਕਦੀ ਹੈ ਬਾਈ ਹਣਾ ਇਹ ਅੰਦਾਜ਼ਾ ਰੇਟ 50 ਵੀ ਹੋ ਜਾਂਦੀ ਹੈ ਇਹ ਅੰਦਾਜ਼ਾ ਰੇਟ ਹੁੰਦਾ ਬਾਈ ਆਪਣਾ ਤੇ ਇਧਰ ਬਾਈ ਕੋਲੇ ਆ ਗਿਆ ਜੀ ਇਧਰ ਜਿੱਥ ਲਓ ਬਈ ਮਿਰਚ ਦੇ ਭੰਡਾਰ ਪਈ ਇੱਧਰ ਤੇ ਇੱਧਰ ਬਈ ਆਲੂਆਂ ਦੇ ਭੰਡਾਰ ਪਈ ਆ ਲੈ ਬਈ 40 40 ਰੁਪਏ ਦੀਆਂ ਵਾਜਾਂ ਆਈ ਜਾਂਦੀਆਂ ਜਿਵੇਂ ਮਿਰਚ ਦੇ 40 40 ਰੁਪਏ ਦਾ ਬਾਜ਼ਾਰ ਤੁਹਾਨੂੰ ਦੱਸਿਆ ਜੀ ਅੱਜ ਜਿਹੜਾ ਹੇ ਖਰਚਾ ਵੀ ਪਾਇਆ ਆ ਬੱਲੇ ਬੱਲੇ ਹੋਰ ਵੈਰਾ ਠੀਕ ਆ 45 ਰੁਪਏ ਕਿਲੋ ਤੁਸੀਂ ਵੇਚੀ ਇਹ ਆ ਵੇਲਾ ਰੋਣਾ ਪਾਈ ਹਿੰਦੇ ਇੱਥੇ 55 ਰੁਪਏ ਵੇਚੀ ਨਾਲੇ ਉੱਪਰ ਖਰਚਾ ਵੀ ਪਾਇਆ ਅੱਜ ਪੂਰੀ ਵੇਚੀ 55 ਪਾਉ 55 ਰੁਪਏ ਲਈ ਆ ਆਹ ਗੰਦ ਹਾਂ ਲੈ ਇਹ ਤਾਂ 45 ਸਿਰ ਰੜ ਗਿਆ ਨਾ 55 ਰੁਪਏ 45 ਰੁਪਏ ਹੋ ਜਾਂਦੀ ਆ ਪੂਰੀ ਚਿੱਟੀ ਜਿਹੀ ਡਰ ਗੋਦੀ ਬੱਲੇ ਜਹਾਂਦਾਰੀ ਦੇ ਵਾਲਾ ਹਾਂ ਠੀਕ ਹੈ ਸਹੀ ਆ ਹੋ ਠੀਕ ਹੈ ਜੀ ਆਹ ਵਲੀਆ ਵਲੀਆ ਨਾ ਮੈਂ ਇੱਥੇ ਤੁਹਾਨੂੰ ਦੱਦਨੇ ਤੋਂ ਪਰਸੈਂਟ ਆਰਤ ਵੀ ਪੈਂਦੀ ਆ ਬਈ ਜਾਂਦੇ ਨਾਲ ਖਰਚਾ ਵੀ ਪੈਂਦਾ ਤੇ ਜਿਵੇਂ 40 ਰੁਪਏ ਰੇਟ ਆ 7% ਜੇ ਕੈਲਕੂਲੇਟਰ ਖੋਲ ਕੇ 40 ਪਲੱਸ 7 ਨਾਲ ਪਰਸੈਂਟ ਲਾ ਕੇ ਹਾਂ 8 ਦੇ ਲਾਵੇ ਵਾ ਜਿਹੜਾ ਸਹੀ ਆ ਬਈ ਇਹ 43 ਕੇ ਪੈ ਜਾਂਦੀ ਆ ਬਈ 40 ਵਾਲੀ ਤੁਸੀਂ ਲਾ ਲੋ ਹਿਸਾਬ ਕਿਤਾਬ ਤੇ ਆਹ ਰੇਟ ਜਿਹੜੇ ਮਿੱਤਰੋ ਇਹ ਦਰ ਚੱਲੇ ਆ ਜੀ ਖੰਨੇ ਮੰਡੀ ਦੇ ਵਿੱਚ ਤੇ ਬਾਕੀ ਹੋਰ ਵੈਰਾਈਟੀਆਂ ਜਿਹੜੀਆਂ ਵੇਖਦੇ ਆ ਬਈ ਹੋਰ ਵੈਰਾਈਟੀਆਂ ਕਿਹੜੀਆਂ ਕਿਣੀਆਂ ਰਹਿਣਗੇ ਜ਼ਿਆਦਾਤਰ ਮੂਲੀ ਨਾ ਨਾ ਮੂਲੀ ਇੰਨੀ ਇੰਨੇ ਮੂਲੀ ਆਈ ਜਾਂਦੀ ਆਦਰ ਬਾਈ ਕਵਾਲ ਦੀ ਵੇਖੋ ਇੱਧਰ ਵੀ ਪਈ ਏ ਮੂਲੀ ਉੱਧਰ ਵੀ ਮੂਲੀਆਂ ਪਈਆਂ ਬਾਈ ਯਾਨੀ ਮੂਲੀ ਦਾ ਤੇ ਗੋਭੀ ਦਾ ਬਾਈ ਇੱਕ ਹਿਸਾਬ ਦਾ ਸੀਜ਼ਨ ਹੀ ਚੱਲਿਆ ਆਪਾ ਬਾਈ ਕੰਮ ਇੱਧਰ ਵੇਖ ਲੋ ਜੀ ਸਾਬ ਗਦਾ ਹੁਣ ਬਾਕੀ ਛੇਠ ਨਾਲ ਗੱਲ ਕਰੀਏ ਕਰਾਈਏ ਸਰ ਸਤਿ ਸ੍ਰੀ ਅਕਾਲ ਬਾਈ ਜੀ ਹੋਰ ਠੀਕ ਠਾਕ ਜੀ ਬਈ ਮਿਰਚ ਦਾ ਰੇਟ ਘਟਾ ਦਾ ਅੱਜ 20 ਰੁਪਏ ਹੈ ਨਾ ਹਾਂ ਘਟਾਣਾ ਹੀ ਪੈਂਦਾ ਵੀਰੇ ਬਾਜ਼ਾਰ ਹੈ ਜੇ ਬਾਜ਼ਾਰ ਨਾਲ ਚੱਲਣਾ ਹੀ ਪੈਂਦਾ ਕੱਲ ਸੀਗਾ 50 ਦੇ ਨੇੜ ਤੇ ਮਤਲਬ 45 50 ਦਾ ਹਾਂ ਅੱਜ 35 ਰੁਪਏ ਹੈ ਜੀ ਅੱਜ 35 ਤੋਂ ਲੈ ਕੇ 40 ਰਹਿ ਗਿਆ ਜੀ ਹਾਂ ਜੀ ਹਾਂ ਜੀ ਹਾਂ ਜੀ ਇਹ ਕੀ ਚੱਕਰ ਵਿਕਰੀ ਵਿਕਰੀ ਮਤਲਬ ਇਹਦੀ ਘਟ ਗਈ ਜੀ ਹਾਂ ਮਤਲਬ ਇਹਦੀ ਘਟੀ ਹੈ ਅੱਗੇ ਨਾਲ ਸੇਲ ਘਟੀ ਹੈ ਜੀ ਸੇਲ ਕੀ ਗਾ ਘਾਟਾ ਮਾਰਕੀਟ ਦੀ ਮਾਲ ਵਧਾ ਆਇਆ ਪਿਆ ਅੱਜ ਹਾਂ ਗੋਭੀ ਰੇਟ ਫੜ ਗਈ ਗੋਭੀ ਰੇਟ ਫੜੀ ਹੋਈ ਹੈ ਜੀ ਗੋਭੀ ਜਾਉੜੀ ਅੱਜ 50 ਤੱਕ ਮੇਰੇ ਹਿਸਾਬ ਨਾਲ ਜੀ ਹਾਂ 40 45 ਤੱਕ ਜਾਂਦੀ ਹੈ ਜੀ 40 45 ਤੱਕ ਵਧੀਆ ਗੋਭੀ ਜਿਹੜੀ ਵੀ ਹੈ ਬਾਈ ਤੇ ਬਾਕੀ ਭਾਈ ਆਲੂ ਦਾ ਵੀ ਯਾਰ ਕੋਈ ਬਣਿਆ ਜੀ ਆਲੂ ਜੀ ਠੀਕ ਹੈ ਪਹਿਲਾਂ ਨਾ ਹੁਣ ਵਧੀਆ ਆਲੂ ਮਾਰਕੀਟ ਖਤਮ ਹੋ ਗਿਆ ਨਾ ਬਰਸਾਤਾ ਕਰਕੇ ਨਾ ਹਾਂ ਇਸ ਕਰਕੇ ਤਾਂ ਹੁਣ ਆਲੂ ਰੋੜ ਜਾਣਾ ਸੀ ਇਸ ਵਾਰ ਅੱਛਾ ਜੀ ਹਾਂ ਪਰ ਹੋੜਾ ਆਲੂ ਨੂੰ ਬਰਸਾਤਾ ਨੇ ਬਚਾਲਿਆ ਬਚਾਲ ਲਿਆ ਬਚਾਲਿਆ ਜਦੋਂ ਜਿਹੜੀ ਬਜਾਈ ਸੀ ਉਹ ਲੇਟ ਹੋ ਅੱਛਾ ਜਿਹੜਾ ਹਾਲਾਤ ਨੇ ਸਹੀ ਗੱਲ ਹੈ ਬਿਲਕੁਲ ਕੋਲ ਗੱਲ ਸੀ ਜਿਵੇਂ ਆਪਣੇ ਟੌਪ ਦਾ ਆਲੂ ਜਿਹੜਾ ਪਿਆ ਜੀ ਉਹ ਕੀ ਰੇਟ ਵਿਕੇ ਦਾ ਗੱਟਾ ਜੀ 50 ਕਿਲੋ ਵਾਲਾ ਆਲੂ ਵੀਰੇ ਮੰਡੀ ਵਿੱਚ 400 ਤੋਂ ਲੈ ਕੇ 600 ਤੱਕ ਰੇਟ ਹੈ ਇਸ ਟਾਈਮ 600 ਤੱਕ ਟੌਪ ਦਾ ਜੀ ਕਈ 700 ਵੀ ਮਤਲਬ ਹੈਗਾ ਜਿਹੜਾ ਚਿੱਟਾ ਆਲੂ ਆ ਗਿਆ ਵਧੀਆ ਕੋਈ ਮੰਗੀ ਜਾਂਦਾ ਰੇਟ ਅਸਲ ਚ 600 ਤੱਕ ਆ ਬਾਕੀ 700 ਮੰਗਲ ਮੰਗਣ ਚ ਵੀ ਇਤਰਾਜ ਕਿਸ ਨੂੰ ਹਾਂ ਸਹੀ ਹੈ ਜੀ ਹਾਂ ਦਵਾਈ ਕਰਕੇ ਮੜਾਇਆ ਕੋਈ ਪਾਊਗਾ ਫਰਕ ਜੀ ਆਪਰ ਆਮੀ ਨਮੀ ਨੇ ਹਸ ਤੋ ਬਤਨ ਆਵਾ ਚਲ ਪਣਾ ਫਿਰ ਤੇਰੇ ਬਸਾਹੀ ਮੇਨਾ ਵਿਗਣਾ ਆ ਲੂ ਫਿਰ ਪਤਾ ਆ ਜਣਾ ਜਿਹੜਾ ਕਿਸਾਨਾਂ ਕੋਲੇ ਮਾੜਾ ਮੋੜਾ ਪਿਆਰੀ ਮੇਕ ਲਓ ਉਹ ਤੋਂ ਬਾਅਦ ਰੇਟ ਥੱਲੇ ਵੜ ਜਾਣਾ ਨਹੀਂ ਬੜਦਾ ਰੇਟ ਤੋਂ ਬਾਅਦ ਤੋਂ ਬਾਅਦ ਨਵਾਂ ਚਾ ਨਵਾਂ ਚਲ ਪਣਾ ਵੀਰੇ ਸਹੀ ਹੈ ਜੀ ਹੋਰ ਦੇ ਸਰ ਠੀਕ ਹੈ ਨੰਬਰ ਕਿੰਨਾ ਆਪਣਾ ਜੀ 23 ਹੈ 2 ਬਲੌਗ 3 ਨੰਬਰ ਦੁਕਾਨ ਤੀਰਥਰਾਮਣ ਸੰਸ ਫੋਨ ਨੰਬਰ ਜੀ ਫੋਨ ਨੰਬਰ 98143 15159 98143 15159 ਬਾਈ ਦਾ ਨੰਬਰ ਹੈ ਤੇ ਕਨੈਕਟ ਬਾਈ ਨਾਲ ਕਰ ਲਿਓ ਠੀਕ ਹੈ ਜੀ ਹੋਰ ਧੰਨਵਾਦ ਜੀ ਹੋਰ ਦੇ ਸਰ ਠੀਕ ਹੈ ਜੀ ਵਾਹ ਤੇ ਆਹ ਰੇਡ ਜਿਹੜੇ ਮਿੱਤਰੋ ਅੱਜ ਖੰਨੇ ਮੰਡੀ ਦੇ ਵਿੱਚ ਚੱਲੇ ਮੈਂ ਕਿਹਾ ਸੇਠ ਨਾਲ ਗੱਲਬਾਤ ਕਰਾਈਏ ਥੱਦੀ ਭਾਈ ਕੀ ਆ ਚੱਲੇ ਜੀ ਸਿੱਧਾ ਗਾਂਵ ਮਹਾਰਾਜ ਸ਼ਿਮਲਾ ਮਿਰਚ ਦਾ ਰੇਡ ਕਰਨਾ ਭਾਈ ਅੱਜ 60 ਰੁਪਏ ਕਿਲੋ ਲੈ ਭਾਈ 60 ਉਹਦੋਂ 80 ਨਹੀਂ ਦੇਖਦਣ ਆਹ ਕੜ ਗਏ 20 ਰੁਪਈਆ ਦਾ ਜਿਹੜਾ ਭਾਈ ਬਾਜ਼ਾਰ ਮੰਦਾ ਕਿ ਬਾਕੀ ਸਾਰਾ ਸਬਦਾ ਬਾਈ ਦੇ ਵਗ ਗਿਆ ਜੀ ਇਧਰ ਵਾਹ ਕੁਆਲਿਟੀਆਂ ਜਿਹੜੀਆਂ ਅਹਮਦਾਬਾਦ ਵਾਲੀਆਂ ਸਾਰੀਆਂ ਵਗ ਗਈਆਂ ਜੀ ਤਕਰੀਬਨ ਲਗਭਗ ਥੋੜੇ ਅੰਦਰ ਹੋ ਜਾਣਗੀਆਂ ਲੈ ਭਾਈ ਬਾਈ ਦੇ ਕਹਿਣਾ ਮੈਂ ਲਾ ਦਈਏ ਨਾਲੇ ਨੰਬਰ ਦੇਵਾਂਗੇ ਬਾਈ ਦਾ ਆ ਵੇਲਾ ਇਧਰ 60 60 ਰੁ ਕੀ ਰੇ ਕਿਲੋ ਵੀਰੇ ਲਾ ਵੀ ਕਿੰਨੇ ਕਿਲੋ ਦਾ ਗੱਟਾ ਜੀ ਇਹ ਹੋਊਗਾ ਵੀਰੇ 30 35 40 ਲਾ ਵੀ 30 35 40 ਕਿਲੋ ਦਾ ਗੱਟਾ ਆਊਗਾ ਕੱਥਾ ਲੈਣਾ ਪੈਂਦਾ ਜਾਨੀ ਤੇ ਰੇਟ ਦੱਸਿਆ ਬਾਈ ਨੇ 30 ਰੁਪਏ 20 ਰੁਪਏ 20 ਰੁਪਏ 20 ਰੁਪਏ ਕਿਲੋ ਦੇ ਨੇੜ ਤੇ ਜਿਹੜਾ ਨਿੰਬੂ ਦਾ ਰੇਟ ਬਾਈ ਜੀ ਨਿੰਬੂ 15 ਤੋਂ 20 ਹੈ 15 ਤੋਂ 20 ਰੁਪਏ ਹੈ ਹਨਾ ਬਾਈ ਇੱਧਰ ਵੀ ਨਿੰਬੂ ਪਿਆ ਜੀ ਹਾਂ ਜੀ ਲੈ ਬਾਈ ਤੇ ਲਸਣ ਆਪਣੀ ਪਈ ਸਰ ਹਾਂ ਜੀ ਇਹ ਬਾਈ ਕਿੰਨਾ ਮਤਲਬ 40 45 ਰੁਪਏ ਕਿਲੋ 40 45 ਆਨ ਐਵਰੇਜ ਕੱਸੇ ਰਾ ਬਸ ਸਿਰ ਹੀ ਆ ਲਸਣ ਮੰਦਾ ਹੀ ਹੈ ਇਸ ਵਾਰ ਰੇਟ ਘਟ ਗਿਆ ਘਟ ਗਿਆ ਜਿਹੜਾ ਉਹ ਮੋਟਾ ਲਸਣ ਪਿਆ ਉਹ ਵੀ ਇਹੀ ਰੇਟ ਤੇ ਉਹ 50 ਰੁਪਏ ਕਿਲੋ ਬਸ ਜਿਹੜਾ ਉਹ 50 ਰੁਪਏ ਵਾਲਾ ਪਿਆ ਬਾਈ 40 45 50 ਰੁਪਏ ਦਾ ਜ ਏ ਇੰਦਰ ਮਹਿੰਗੀ ਵਿਕਦੀ ਆ ਕਈ ਮੰਡੀਆਂ ਦੇ ਵਿੱਚ ਕਈ ਏਰੀਏ ਦੇ ਵਿੱਚ ਇਹ ਮਨ ਲੱਗੀ ਵੀ ਨਹੀਂ ਕੋਈ ਪੁੱਜਦਾ ਇਹ ਦਿਖਦੀ ਨਹੀਂ ਕੋਈ ਦਿਖਦੀ ਨਹੀਂ ਸਹੀ ਗੱਲ ਆ ਇੱਥੇ ਮੰਨ ਲਓ 50 ਰੁਪਏ ਤੇ ਹਾਂ ਵੀਰੇ ਹਾਂ ਤੇ ਜਿਵੇਂ ਆ ਕਰੇਲਾ ਪਿਆ ਜੀ ਇੱਦਾਂ ਕਰੇਲਾ ਵੇਖੇ 30 ਰੁਪਏ ਗਲੇ ਵੀਰੇ ਇਹ 30 ਰੁਪਏ ਗੱਲ ਆ ਬਈ ਬਾਈ ਦਾ ਨੰਬਰ ਦੇ ਕੇ ਆ ਨਾ ਜੇ ਤੁਸੀਂ ਮਤਲਬ ਹੁਣ ਕਾ ਪ੍ਰੋਗਰਾਮ ਚੱਲ ਪੈਣੇ ਤੇ ਬਾਈ ਦਾ ਨੰਬਰ ਲੈਣਾ ਕਿਉਂਕਿ ਲੋਕਲ ਸੌਦੇ ਤਾਂ ਹਰ ਇੱਕ ਦੁਕਾਨ ਤੋਂ ਮਿਲ ਜਾਂਦਾ ਬਾਈ। ਮੰਨ ਲਓ ਗੋਭੀ ਆ ਗਈ, ਮੂਲੀ ਆ ਗਈ। ਕਿਵੇਂ ਆ ਜਿੰਨਾ ਮਰਜ਼ੀ ਪੂਰੀ ਮੰਡੀ ਇੱਕ ਵਾਰ ਆਪੇ ਇੱਕ ਵਾਰ। ਸਹੀ ਹੈ ਜੀ। ਤੇ ਜਿਵੇਂ ਮੰਨ ਲਓ ਅਹਮਦਾਬਾਦ ਦੇ ਸੌਦੇ ਆ ਗਏ ਉਹ ਚਣੌਆਂ ਦੇ ਦੁਕਾਨਾਂ ਤੇ ਇੱਕ ਦੋ ਹੰਦਿਆਂ ਦੇ ਦੁਕਾਨਾਂ ਜਿੱਥੋਂ ਮਿਲਦਾ ਬਾਈ ਜਿਵੇਂ ਸ਼ਿਮਲਾ ਮਿਰਚ ਹੋ ਗਈ, ਕarele ਮਿਲ। ਇਹ ਤੁਹਾਨੂੰ ਹਰ ਇੱਕ ਦੁਕਾਨ ਤੇ ਨਹੀਂ ਮਿਲਨੇ ਬਾਈ ਹਨ ਕਿਉਂਕਿ ਆਮ ਜਿਹੜੀਆਂ ਇੱਧਰ ਦੁਕਾਨਾਂ ਆ ਗਈਆਂ ਸਾਰੇ ਲੋਕਲ ਸੌਦੇ ਵੇਚ ਦਿੰਦੇ ਜਾਦੇ ਵੀਰ। ਤੇ ਇਧਰ ਆਉਂਦੇ ਜਿਵੇਂ ਅਹਮਦਾਬਾਦ ਵਾਲੇ ਸੌਦੇ ਆ ਕੇ ਜਾਂ ਹਿਮਾਚਲ ਚੋ ਆ ਕੇ ਸੌਦੇ ਹੀ ਹੁੰਦੇ ਨੇ ਜੇ ਆਪਣੀ ਸਾਰਾ ਹੀ ਸਾਰਾ ਟੋਟਲੀ ਸਹੀ ਹੈ ਜੀ ਤੇ ਆਪਣਾ ਨੰਬਰ ਕਿੰਨਾ ਜੀ 98882 21612 98882 21612 22 ਦਾ ਕਨੈਕਟ ਹੈ ਪਹਿਲਾਂ ਫੋਨ ਕਰ ਲਿਓ ਜੀ ਮਿੱਤਰੋ ਫਿਰ ਜਿਵੇਂ ਮਾਲ ਛੱਲ ਪੋਣਾ ਜਾਂ ਵਪਾਰੀ ਨੇ ਕਿਸੇ ਨੇ ਵੀ ਪਾ ਸਕਦੇ ਠੀਕ ਹੈ ਭਾਈ ਜੀ ਮਿਹਰਬਾਨੀ ਭਰਾ ਲਓ ਭਾਈ ਆਜੋ ਕਰਾ ਜੀ ਅੱਗੇ ਭਾਈ ਹੋਰ ਚੱਲੀਏ ਤੇ ਰੇਟ ਜਿਹੜੇ ਆ ਚੱਲੀ ਜਾਂਦੇ ਆ ਭਾਈ ਥੰਨੇ ਮੰਡੀ ਦੇ ਵਿੱਚ ਜਿਹੜੇ ਤੁਹਾਨੂੰ ਰੇਟ ਸਾਰੇ ਗਿਣਾ ਦਿੱਤੇ ਆ ਜੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜਿਹੜ ਕਰਦੇ ਰਿਹਾ ਕਰੋ ਬਾਈ ਜੇ ਚੰਗੀ ਲੱਗਦੀ ਹੈ ਵੀਡੀਓ ਬਾਕੀ ਹੋਰ ਆਪਾਂ ਨੂੰ ਦੱਸਿਆ ਕਰੋ ਕਿਉਂਕਿ ਫਲਾਂ ਦੀ ਵੀਡੀਓ ਆਪਾਂ ਇੱਕ ਦਿਨ ਛੱਡ ਕੇ ਬਾਈ ਬਣਾਉਣੇ ਹੁੰਦੇ ਹਨ ਪਾਲਕ ਧਨੀਆਂ ਦਾ ਰੇਟ ਹੈਗਾ ਪਾਲਕ ਧਨੀਆਂ ਦਾ ਰੇਟ ਮੁੜ ਕੇ ਬਾਈ ਕਮੈਂਟ ਕਰੰਗੇ ਯਾਰ ਪਾਲਕ ਧਨੀਆਂ ਦਾ ਰੇਟ ਨਹੀਂ ਅੱਜ ਦੱਸਿਆਗਾ ਤੇ ਪਿਆਜ਼ ਦੇ ਰੇਟ ਨੂੰ ਬ੍ਰੇਕਾਂ ਬਾਈ ਤੁਹਾਨੂੰ ਦੱਸ ਦਿੰਨੇ ਆ ਗੱਲ ਹੋਈ ਵੀ ਆ ਪਿਆਜ਼ ਨੂੰ ਬ੍ਰੇਕਾਂ ਜੀ ਪਿਆਜ਼ 15-15 ਰੁਪਏ ਉਹੀ ਰੇਟ ਜਿਹੜਾ ਚੱਲੀ ਜਾਂਦਾ ਇੱਧਰ ਬਾਈ ਤੋਂ ਪੁੱਛੀਏ ਪਹਿਲਾਂ ਪਾਲਕ ਬਾਈ ਅੱਜ ਕੋਈ ਹੋਇਆ ਸੁਧਾਰ ਜੀ ਰੇਟ 'ਚ ਪਾਲਕ ਧਨੀਆਂ 'ਚ ਕੋਈ ਬਦਲਾਅ ਜੀ ਰੇਟ 'ਚ ਬਦਲਾ ਹਾਂਜੀ ਪਹਿਲੇ 20 30 40 ਚੱਲੀ ਆ 20 ਰੁਪਏ ਵਿੱਚ ਗੁੱਟੀ ਵੇਚ ਰਹਾ ਅੱਛਾ 20 ਰੁਪਏ ਦੀ ਗੁੱਟੀ ਪਹਿਲਾਂ ਕਿੰਨੀ ਵਿਕਦੀ ਸੀ ਪਹਿਲੀ 30 40 ਦੀ ਸੀ ਅੱਛਾ ਤੇ ਮੰਦਾ ਕੀਤਾ ਮੰਦਾ ਹੈ ਜੀ ਰੇਟ ਘੱਟ ਗਿਆ ਜੀ ਰੇਟ ਘਟ ਗਿਆ ਹਲੇ ਲੈ ਭਾਈ ਧਨੀਏ ਦੇ ਵਿੱਚ ਰੇਟ ਘਟ ਗਿਆ ਤੇ ਆਹ ਜਿਹੜੀ ਮੇਥੀ ਪਾਈਏ ਭਾਈ 20 ਰੁਪਏ ਗੁੱਟੀ ਹੈ ਜੀ ਇਹ 20 ਰੁਪਏ ਇਹਦੇ ਇਹਦੇ ਚ ਰੇਟ ਉਹੀ ਹੈ ਸੇਮ ਹੀ ਹੈ ਨਹੀਂ ਪਹਿਲੇ 30 ਰੁਪਏ ਦਾ ਅੱਛਾ 30 ਰੁਪਏ ਹਾਂ ਅੱਜ 20 ਵਿੱਚ ਹੀ ਨੇ ਕਹਿੰਦੇ ਗੁੱਟੀ ਤਾਂ ਨਹੀਂ ਛੋਟੀ ਹੋ ਗਈ ਨੇ ਗੁੱਟੀ ਮਲਾ ਮੋਟਰ ਉਹਦੇ ਇਸ ਵਿੱਚ ਸਮਝੰਦਾ ਅੱਛਾ ਕਦੇ ਇਹਨੂੰ ਨਾ ਫੇ ਰੇਟ ਘਟੇ ਗੁੱਟੀ ਵੀ ਛੋਟੀ ਹੋ ਗਈ ਉਹ ਨਾਲ ਹਾਂ ਜੀ ਇੱਧਰ ਜਿਵੇਂ ਆ ਆ ਬਾਈ ਇਹ ਸਾਗੇ ਤੋਰੀ ਆਗਾ ਜੀ ਵੀਰ ਗੁੱਟੀ ਜੀ ਇਹ ਵੀ 20 ਰੁਪਏ ਗੁੱਟੀ ਲੈ ਬਈ ਸਾਗ ਜੀ ਨੇ ਤਾਂ ਰਾ 20 20 ਰੁਪਏ ਦੀ ਗੁੱਟੀ ਨਾਲ ਤੁਹਾਡਾ ਸਰ ਜਾਣਾ ਵਧੀਆ ਤੇ ਜੇ ਨਾ ਪਾਲਕ ਪਿਆ ਪਾਲਕ 20 ਰੁਪਏ ਜੀ ਸਾਰਾ ਕੁ 20 20 ਦੀ ਸੇਲ ਆ ਯਾਰ ਹਨਾ ਜਿਹੜੀ ਵੀ ਗੁੱਟੀ ਲੈਣੀ ਆ 20 20 ਰੁਪਏ ਦੀ ਬਾਈ ਤੂੰ ਲਾ ਲੋ ਹਾਕ ਦਾ ਤੇ ਆਹ ਰੇਟ ਜਿਹੜਾ ਮੇਤਰੋ ਇਧਰ ਚੱਲੀ ਇਹ ਪਰਚੂਨ ਵੀ ਆ ਬਾਈ ਇੱਕੋ ਰੇਟ ਆ ਸਾਰਾ ਪਰਚੂਨ ਪ੍ਰਜਨਤ ਸਾਲ ਜਿਵੇਂ ਹੋਲਸੇਲ ਇੱਥੇ ਤੋਂ ਹੀ ਹੋਲਸੇਲ ਮਿਲ ਜਾਣਾ ਬਾਈ ਤੇ ਜੇ ਇਕੱਠੀਆਂ ਗੁੱਟੀਆਂ ਚੱਕਣੇ 5-70 ਰੁਪਏ ਘਟ ਜੂਗਾ ਬਾਈ ਤੇ ਜੇ ਪਰਚੂਨ ਲੈਣਾ ਉਹੀ 5-70 ਰੁਪਏ ਗੁੱਟੀ ਮਗਰਮ ਵੱਜ ਜਾਂਦੇ ਹੁੰਦੇ ਆ ਬਾਈ ਹਾਂ ਲਾ ਬਈ ਇਧਰ ਮੇਲਾ ਲੱਗਿਆ ਪਿਆ ਈ ਮੈਂ ਇਧਰ ਮੁਆ ਗਿਆ ਬੱਲੇ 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 ਬਾਈ ਕੀ ਆ ਚੱਲ ਭਰਾ ਠੀਕ ਈ ਬੜੀਆਂ ਬੜੀਆਂ ਲਾ ਬਈ 100 ਰੁਪਏ ਕਿਲੋ ਬਾਈ 100 ਰੁਪਏ ਕਿਲੋ 100 ਰੁਪਏ ਕਿਲੋ ਬੱਲੇ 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 ਵਕ ਜਣਾ ਜੀ ਹੁਣ ਖੜਾ 100 ਰੁਪਏ ਕਿਲੋ ਬਾਜ ਜਣਾ ਬਾਈ 100 ਰੁਪਏ ਕਿਲੋ ਇਹ ਸਾਨੂੰ ਧਨੀਆ ਇਧਰ ਬਾਈ ਚੱਕੀਆਂ ਨੇ 100 ਰੁਪਏ ਕਿਲੋ ਸਾਰਾ ਧਨੀਆ ਤੇ ਬਾਕੀ ਆਮ ਜਿਹੜਾ ਜਮਾ ਪੂਰੀ ਟਾਪ ਕੁਆਲਿਟੀ ਕਿੰਨਾ 100 ਰੁਪਏ ਈ ਈ ਲੋਕੀ ਬਲੈ ਕਰੀ ਨੇ ਤੇ ਬਾਕੀ ਬਾਹਰ ਬੱਲੇ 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 100 ਰੁਪਏ ਈ ਆ ਬੋਲ ਸਕਦਾ ਕਿ ਨਹੀਂ ਅੱਜ ਅੱਜ ਕਿਹੜਾ ਸੇਲ ਲਾਈ ਵੀ ਹੈ ਬਾਈ ਨੇ ਲਾਈ ਵੀ ਹੈ 100 ਰੁਪਏ ਕਿਲੋ ਸਹੀ ਹੈ ਜੀ ਲਾ ਬਾਈ ਦਾ ਨੰਬਰ ਵੀ ਤੁਹਾਨੂੰ ਵਿਖਾ ਦਿੰਦੇ ਹਾਂ ਅੱਲਾ ਹੋਵੇ ਆ ਲਿਖਿਆ 97634 ਤੇ 14174 100 ਰੁਪਏ ਕਿਲੋ ਦੇ ਸਾਨੂੰ ਧਨੀਆਂ ਵੇ ਦੋ ਤੁਸੀਂ 100 ਰੁਪਏ ਨੱਪੀ ਹੁੰਦੇ ਨੇ ਪਰ ਠੀਕ ਹੈ ਬਾਈ ਬਾਦ ਹੀ ਵਧੀਆ ਭਰਾ ਹਲੋ ਜੀ ਤੇ ਵੀਡੀਓ ਲਾ ਬਈ ਵੀਡੀਓ ਨੂੰ ਲਾਈਕ ਕਰਦੇ ਸ਼ੇਅਰ ਕਰਦੇ ਤੇ ਕਮੈਂਟ ਜਰੂਰ ਕਰਿਓ ਜੀ ਤੇ ਜਿਹੜੀ ਵੈਰਾਈਟੀ ਹੋਰ ਪੁੱਛਣੀ ਹੁੰਦੀ ਹੈ ਵੀਡੀਓ ਦੇ ਵਿੱਚ ਉਹ ਜਰੂਰ ਦੱਸਿਆ ਕਰੋ ਆਪਾਂ ਨੂੰ ਯਾਰ ਆਹ ਵੈਰਾਈਟੀ ਰਹਿ ਗਈ ਹੈ ਬਾਈ ਹਨ ਤੇ ਧੰਨਵਾਦ ਤੁਹਾਡਾ ਬਹੁਤ ਬਹੁ